ਸਾਨੂੰ ਹੱਥਾਂ ਤੇ ਬਿਠਾ ਕੇ ਤੂੰ ਤਾਂ ਮਾਰਿਆ ਵੇ, ਮਿੱਠੇ ਮਿੱਠੇ ਲਾਰਿਆਂ
ਹਾਂਜੀ, ਅੱਜ ਜਾਣਾ ਸੀ costco, ਸਮਾਨ ਸਮੂਨ ਜਿਹਾ ਖਰੀਦਣਾ ਸੀ ਨਾਲ ਦਿਆਂ ਮਿੱਤਰ ਪਿਆਰਿਆਂ ਨੇ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਦਵਾ ਕੇ ਲਿਆਉਣੇ ਆ। ਆਹ ਗਾਣਾ ਉਹ। ਇੱਥੇ ਇਦਾਂ ਹੁੰਦਾ ਵੀ ਕਾਰਡ ਲਾਉਣਾ ਪੈਂਦਾ ਪਹਿਲਾਂ, ਕਾਰਡ ਤੋਂ ਬਿਨਾਂ ਜਾ ਨਹੀਂ ਸਕਦੇ। ਤੇ ਇਹਨਾਂ ਕੋਲੇ ਕਾਰਡ ਹੈ ਨਹੀਂ, ਮੇਰੇ ਨਾਲ ਦਿਆਂ ਕੋਲੇ, ਤੇ ਤਾਂ ਕਰਕੇ ਫਿਰ ਮੈਂ ਆਇਆ। ਆਹ ਹੁੰਦਾ card Costco the. Thank you.
Hello, thank you.
ਆਜੋ, ਆਜੋ, ਆਜੋ। ਆਜੋ। 17 ਪ੍ਰੋ ਮੈਕਸ ਫੋਨ ਲੈ ਲਓ। ਕੰਮ ਵਾਲੀਆਂ ਪੈਂਟਾਂ ਪੁੰਟਾਂ ਸਭ ਕੁਝ ਹੁੰਦਾ। ਕੱਲ੍ਹ ਮੈਂ ਉੱਥੇ ਇੱਥੋਂ ਲੈ ਗਿਆ ਸਾਰਾ ਸੈੱਟ। ਹਾਂ, ਇਹ ਜਾਣੀ ਕਿ 40-50 ਡਾਲਰ 'ਚ ਸਾਰਾ ਸੈੱਟ ਬਣ ਜਾਂਦਾ ਸਮਾਨ। ਆਇਓ, ਤੁਹਾਨੂੰ ਵੀ ਲੈ ਚੱਲਦਾ ਉੱਥੇ, ਕਿਉਂਕਿ ਜਿਹੜੇ ਕੰਮ ਵਾਲੇ ਕੱਪੜੇ ਆ ਉਹ costco ਤੋਂ ਹੀ ਮਿਲਣੇ ਆਪਣੇ ਕੰਮ ਵਾਲੇ, ਕਿਉਂਕਿ ਆਪਣਾ ਕੰਮ ਹੁੰਦਾ ਬਾਹਰ, ਹਨਾ, ਆਪਣਾ ਕੰਮ ਹੁੰਦਾ ਡਿਫਰੈਂਟ, ਠੰਡ ਵਾਲਾ, ਭਿੱਜਣ ਵਾਲਾ, ਤੇ ਆਪਾਂ ਨੂੰ ਹੋਰ ਕਿਸੇ ਸ਼ਾਪ ਤੋਂ ਨਹੀਂ ਗੱਲ ਬਣਦੀ। ਆਜੋ, ਇੱਧਰ ਆਜੋ। ਨਹੀਂ ਨਹੀਂ, ਆਜੋ ਆਜੋ। ਤੇ ਹਾਂ, ਕੱਪੜੇ ਕੰਮ ਵਾਲੇ ਜੇ ਤੁਸੀਂ ਲੈਣੇ ਆ ਤਾਂ costco ਹੀ ਆਇਆ ਕਰੋ। Costco ਸਭ ਤੋਂ ਵਧੀਆ ਵਾ ਕੰਸਟਰਕਸ਼ਨ ਦੇ ਕੰਮ ਵਾਲਿਆਂ ਬੰਦਿਆਂ ਲਈ, ਖਾਸ ਕਰਕੇ ਜਿਹਨੇ ਕੰਸਟਰਕਸ਼ਨ ਦਾ ਕੰਮ ਕਰਨਾ, costco ਤੋਂ ਕੱਪੜੇ ਪੂਰੇ ਵਧੀਆ ਮਿਲਦੇ ਆ। ਆਹ ਜਿਹੜੇ ਕੋਟ ਕੂਟ ਜੇ ਆ, ਆਹ ਇਹ ਬੜੇ ਵਧੀਆ ਹੁੰਦੇ ਮੋਟੇ। ਡਬਲ XL ਤਾਂ ਬਹੁਤ ਵੱਡਾ ਹੋ ਜਾਣਾ ਸੰਦੀਪ। SP ਵੀ ਹੈਗੇ ਆ, ਮੀਡੀਅਮ ਤੋਂ ਛੋਟੇ ਵੀ ਹੈਗੇ ਆ।
ਉਹ ਵੀ ਫਿਰ ਆਪਾਂ ਬੋਬੀ ਲਈ ਇੱਕ ਲੈ ਕੇ ਜਾਣਾ ਸਮਾਨ।
ਰੈਗੂਲਰ ਦੇ।
ਆ ਗਿਆ ਨਾ ਪੂਰਾ ਮੀਡੀਅਮ ਇਹ।
ਹਾਂ, ਮੀਡੀਅਮ ਪੂਰਾ ਸੈੱਟ। ਮੈਨੂੰ ਸਗੋਂ ਖੁੱਲਾ ਥੋੜਾ ਹਨਾ, ਪਰ ਮੈਂ ਖੁੱਲਾ ਪਤਾ ਕਿਉਂ ਲਿਆ?
ਉਹੀ ਤਾਂ
ਕਈ ਵਾਰੀ ਥੱਲਿਓਂ ਦੀ ਹੋਰ ਕੋਟੀ ਕੂਟੀ ਪਾ ਲਈਦੀ ਆ।
ਮੈਂ ਆ ਤਾਂ ਲਿਆ ਇਹਦੇ ਚ ਬਾਹਾਂ ਬੂਹਾਂ ਸਿੱਧੀਆਂ ਰਹਿੰਦੀਆਂ, ਕੋਈ ਪੌਚ ਬੰਨਿਆ ਹੋਇਆ ਤਾਂ।
ਯਾ ਲੰਘ ਜਾ ਵੀਰ, ਲੰਘ ਜਾ ਕੋਈ ਨੀ। ਹਾਂ, ਸਹੀ ਹੈ, ਆ ਪੂਰੀ ਫਿਟਿੰਗ ਆਈ ਤੈਨੂੰ ਇਹਦੀ।
ਆ ਸਮੋਲ ਆ।
ਹਾਂ, ਨਹੀਂ, ਬੋਬੀ ਨੂੰ ਸਮਾਲ ਆਊਗਾ।
ਉਹ ਨਿਆਣੇ ਜਿਹਾ ਤਾਂ ਹੈਗਾ ਹੁਣ।
ਬੋਬੀ ਮੰਗਦਾ ਜੀ, ਮੈਂ ਲਿਆ। ਆਹ ਤਾਂ ਸਹੀ ਆ ਨਾ ਬੁੱਲਰ ਸਾਈਜ਼।
ਹਾਂ, ਪੂਰਾ ਸਾਈਜ਼ ਸਹੀ ਆ। ਰੰਗ ਦੇਖ ਲੈ ਕਾਲਾ ਮੈਨੂੰ ਵੈਸੇ ਹੈ।
ਆਹ ਆ ਜਾਣਾ ਸਮੋਲ ਆ।
ਆ ਜਾਣਾ, ਆ ਜਾਣਾ, ਨਹੀਂ ਤਾਂ ਚੇਂਜ ਵੀ ਹੋ ਜਾਂਦਾ, ਟੈਗ ਨਾਲ ਆਇਓ ਮੁੜ ਜਾਂਦਾ ਹੁੰਦਾ।
ਆਹੋ, ਨਹੀਂ ਨਾ ਫਿਰ
ਹਾਂ,
ਯਾਰ ਹੁਣ ਕਾਲੇ ਰੰਗ ਚ ਹੋਣਾ ਨਹੀਂ ਇਹ।
ਕਿਹੜਾ ਸਮਾਲ?
ਮੀਡੀਅਮ ਮੀਡੀਅਮ
ਕਾਲੇ ਰੰਗ 'ਚ ਹੋਊਗਾ। ਇਹ ਕਲਰ ਦੇ ਲੈਣੇ ਆ।
ਕਲਰ ਹੋਰ ਦੇਖ ਲਾ, ਬਲੈਕ ਜਿਹਾ ਹੋਊਗਾ ਵਧੀਆ।
ਕਿੰਨਾ ਨੰਬਰ ਹੈ?
9.5 ਨੰਬਰ ਹੋਣਾ ਮੇਰਾ।
9.5। ਓਕੇ, 9.5। ਇਹਦੇ ਉੱਤੇ ਨੰਬਰ ਨਾ ਲਿਖਿਆ ਹੋਊ ਯਾਰ। ਆਹ ਇਹ 10 ਆ।
ਤਿੰਨ ਲਿਖਿਆ।
ਹਾਂ, ਸਿੱਧਾ ਹੀ ਤਾਂ ਲਿਖਿਆ ਹੋਇਆ ਓਏ। ਹਾਂ, ਆ 9 ਵਾਲਾ ਹੈਗਾ।
ਆਹ ਦੇ
ਆਹ ਦੇਖ, 9 ਵਾਲਾ ਪਾ ਕੇ ਦੇਖ ਓਏ। ਆ ਪਰ ਤੂੰ ਦੂਜੇ ਲੈਣੇ ਕਿੰਨਾ ਹੈ? ਗਲੂਵਜ਼ ਜੇ ਲੈਣੇ, ਬੈਲਟਾਂ ਬੁਲਟਾਂ। ਤੇ ਅਸਲੀ ਜਿਹੜੇ ਕੰਮ ਵਾਲੇ ਬੰਦੇ ਹੁੰਦੇ ਆ ਨਾ, ਉਹ ਜ਼ਿਆਦਾਤਰ ਅਸੀਂ ਸ਼ਾਪਿੰਗ costco ਤੋਂ ਹੀ ਕਰਨੀ ਹੁੰਦੀ, ਕਿਉਂਕਿ ਸਾਡੇ ਸਮਾਨ ਸਾਨੂੰ ਹਿਸਾਬ ਕਿਤਾਬ ਦਾ ਇੱਥੋਂ ਹੀ ਮਿਲਦਾ। ਗਲਵਜ਼, ਬੂਟ, ਕੰਮ ਵਾਲੇ ਬੂਟ ਤਾਂ ਨਹੀਂ ਵੈਸੇ ਇੱਥੋਂ ਮਿਲਦੇ ਉੱਦਾਂ, ਪਰ ਘਰੇ ਪਾਉਣ ਨੂੰ ਮਿਲ ਜਾਂਦੇ ਆ। ਤੇ ਕੱਪੜੇ ਕੁੱਪੜੇ ਜੇ ਬਸ ਫਿਰ ਇੱਥੋਂ ਹੀ ਲਈਦੇ ਆ। ਦੇਖ ਲਓ, ਕੱਪੜੇ ਇਹਨਾਂ ਨੇ ਲੈਣੇ ਆ, ਸਾਰਾ ਕੁਝ ਇਹਨਾਂ ਦਾ। ਰੇਹੜੀ ਮੈਨੂੰ ਰੇੜਨੀ ਪੈ ਰਹੀ ਆ। ਐਡੇ ਲਫੰਗੇ ਨੇ ਇਹ, ਆਪ ਅੱਗੇ ਅੱਗੇ ਫਿਰੀ ਜਾਂਦੇ ਉਹੀ। ਆਪ ਅੱਗੇ ਅੱਗੇ ਹੋਏ ਗੇੜੀਆਂ ਤੇ, ਤੇ ਰੇਹੜੀ ਮੈਨੂੰ ਰੇੜਨ ਨੂੰ।
ਚੱਕ ਪਿੰਡ ਦਾ ਕੀ ਦੇਖਣਾ
ਓਏ, ਉਹ ਗੱਚਕ ਜੀ ਲੈਣੀ ਜਿਹੜੀ ਤੂੰ ਕਹਿੰਦਾ ਸੀ?
ਲੈ ਲਈ। ਚੱਕ ਚੱਕ, ਕੁਝ ਨਹੀਂ ਛੱਡਣਾ।
ਉਹ ਗੱਚਕ ਜੀ ਬਹੁਤ ਵਧੀਆ ਹੁੰਦੀ ਆ ਭਰਾਵਾ। ਉਹ ਸਤਨਾਜਾ ਹੁੰਦਾ, ਜਿਵੇਂ ਡੰਗਰਾਂ ਨੂੰ ਨਹੀਂ ਪਾਈਦਾ, ਉਹ ਹੁਣ ਪੇਂਡੂ ਨੂੰ ਪਾਉਣਾ ਸਤਨਾਜ,
ਹਾਂ ਪਿੰਡ, ਜਿਹੜੀ ਜਿਹੜੀ ਚੀਜ਼ ਨੂੰ ਹੱਥ ਪੈਂਦਾ। ਹਾਂ, ਇਹ ਡੰਗਰਾਂ ਨੂੰ ਪਾਈ ਦੀ ਆ, ਉਹ ਖਾਣੀ ਆ ਇਹ।
ਹੁਣ ਉਹ ਪਾਉਣੀ ਆ।
ਵਾਹ ਬਈ ਵਾਹ।
ਉਹ ਇਹ ਨਹੀਂ ਪਤਾ ਉਹ ਨਾ ਹੀ ਹੋਵੇ, ਉਹ ਕਦੀ ਕਦਾਈ ਹੁੰਦੇ ਇੱਥੇ ਸ਼ੇਰਾ।
ਇੱਥੇ ਬਿੱਲੇ ਉਹਨਾਂ ਦੀ ਖੁਰਾਕ ਤਾਂ ਨਹੀਂ ਮਿਲਦੀ ਹੈਗੀ।
ਆਹ ਸਾਹਮਣੇ ਜਾਏਗਾ।
ਕਿੱਥੇ ਆ?
ਉਹਦੇ ਪਿਆ ਸਤਨਾਜਾ ਉਹਦੇ।
ਹਾਂ, ਉਹ ਪਿਆ ਓਏ।
ਚੱਕ ਪਿੰਡ ਚੱਕ, ਡੱਬਾ ਚੱਕ, ਮਾਰ ਇੱਧਰ, ਹੈਂਡ ਓਵਰ ਕਰ।
ਆ ਜਿਹੜੀ ਗਿਜਕਾ, ਇਹਦੇ ਚ ਹਰੇਕ, ਇਹ ਬਹੁਤ ਵਧੀਆ, ਮੈਂ ਖਾਂਦਾ ਹੀ ਰਹਿਣਾ ਲਿਜਾ ਕੇ। ਮੈਂ ਫਿਰ ਲੈ ਗਿਆ ਕੱਲ ਪਰਸੋਂ। ਇਹਦੇ ਚ ਹਰੇਕ ਕੁਛ ਰਲਿਆ ਹੁੰਦਾ, ਹਰੇਕ ਕੁਛ, ਬਹੁਤ ਸਵਾਦ ਹੁੰਦੀ ਖਾਣ ਨੂੰ ਇਹ।
ਚੱਕ ਚੱਕ, ਇਹਦੇ ਦੇਖਣਾ ਕੀ ਰਸਤੇ 'ਚ।
ਇਹ ਬਹੁਤ ਵਧੀਆ ਹੁੰਦੀ ਆ।
ਆ ਵੀ ਗੱਲ ਬੰਦ ਕਰ ਕੀਤੀ।
$401 ਬਣ ਚੁੱਕਿਆ, ਇੰਨਾ ਕੁ ਸਮਾਨ ਲਿਆ ਅਸੀਂ।
ਤੁਸੀਂ ਗਰੋਸਰੀ ਕਰਨੀ ਹੈ ਨਾ, ਉਸੇ ਉਸ ਤੇ ਕਰਕੇ ਤੇ ਕਰ ਸਕਦੇ ਆ।
ਰੁਕ ਜਾ।
ਰੁਕ ਜਾ, ਰੁਕ ਜਾ, ਰੁਕ ਜਾ।
ਯਾ ਉਦਾਂ ਨਹੀਂ ਕਰ ਸਾਫ ਸੁਥਰਾ ਕਰ।
ਥੋੜੇ ਜਿਹੇ ਕੱਪੜੇ ਲਏ ਆ ਤੇ $400 ਬਣ ਚੁੱਕਿਆ ਸਾਡਾ। Thank you. ਆ ਜਾਓ। ਤੇ ਬਾਹਰ ਨਿਕਲਣ ਲੱਗਿਆਂ ਵੀ ਬਿੱਲ ਜਿਹੜਾ ਚੈੱਕ ਹੁੰਦਾ, ਪਹਿਲਾਂ ਅੰਦਰ ਵੜਨ ਲੱਗਿਆਂ ਕਾਰਡ ਲਾਉਣਾ ਹੁੰਦਾ ਤੇ ਫਿਰ ਕਾਊਂਟਰ ਤੇ ਕਾਰਡ ਚੈੱਕ ਹੋਣਾ ਹੁੰਦਾ, ਤੇ ਬਾਹਰ ਨਿਕਲਣ ਲੱਗਿਆਂ ਵੀ ਜਿੱਦਾਂ ਇਹਨਾਂ ਨੇ ਪਰਚੀ ਚੈੱਕ ਕਰਨੀ ਹੁੰਦੀ ਆ। ਦੇਖ ਲਓ ਵੀ ਇੰਨੇ ਮੁਲਾਜ਼ਮ ਰੱਖਣ ਦੀ ਦੱਸੋ ਹਨਾ ਵੀ ਕੀ ਲੋੜ ਪਈ ਆ।
ਪਰ ਇੱਕ ਗੱਲ ਆ ਭੁੱਲਰ, ਕੱਪੜਾ ਜਿਹੜਾ
ਪਰ ਭਰਾਵਾ ਚੋਰੀ ਵਾਲੇ ਨਹੀਂ ਹਟਦੇ ਹੋਣੇ, ਉਹਨਾਂ ਦੀ ਵੀ ਮਜਬੂਰੀ ਹਨਾ।
ਨਹੀਂ ਯਾਰ,
ਤੇ ਸੋ ਦੇਖ ਲਓ ਕਿੰਨੇ ਕੁ ਕੱਪੜੇ ਲਏ, $400 ਲੱਗ ਗਿਆ। ਇੰਡੀਆ ਦਾ ਲਾ ਲਓ 25, 26 ਹਜ਼ਾਰ ਰੁਪਈਆ, 25-26 ਹਜ਼ਾਰ ਰੁਪਈਆ ਸਿਰਫ ਆ ਕੀ ਆ, ਅਜੇ ਇੱਕ ਇੱਕ ਪੈਂਟ ਸ਼ਰਟ ਲਈ ਆ ਤੇ ਮਾੜਾ ਮੋਟਾ ਖਾਣ ਪੀਣ ਨੂੰ, ਤੇ 25-26 ਹਜ਼ਾਰ ਰੁਪਈਆ ਇੰਡੀਆ ਦਾ ਲੱਗ ਗਿਆ।
ਪੈਂਟ ਸ਼ਰਟ ਕਿਹੜਾ ਪੂਰੀ ਲਈ ਆ।
ਪੈਂਟ ਸ਼ਰਟ ਵੀ ਕਿਹੜਾ ਇਹਦਾ ਪੂਰੀ ਲਈ, ਅੱਧੀ ਅੱਧੀ ਲਈ। ਪਰ ਇਹਨੂੰ ਮੋੜ ਲਓ ਇੱਧਰ ਗੱਡੀ ਆਪਣੀ। ਲਓ ਮਗਰ ਡਿੱਗੀ 'ਚ ਰੱਖ ਲਿਓ। ਹਾਂ
ਲਓ ਜੀ, ਲਓ। ਯਾਰ ਮੈਨੂੰ
ਲੈ ਆ ਮਾੜੀ ਜੀ, ਰੱਖ ਲਓ, ਜਗ੍ਹਾ ਵਾਧੂ ਆ ਡਿੱਗੀ 'ਚ।
ਲੈ ਭੁੱਲਰ ਦੀ ਮਸ਼ੀਨ ਵੀ ਪਈ ਆ ਇਹਦੇ ਵਿੱਚ।
ਮਗਰ ਮਸ਼ੀਨ ਵੀ ਪਈ, ਹਾਂ ਰੱਖ ਲਓ ਸਾਰਾ ਕੁਝ। ਆਹ ਤੇ ਮੈਂ ਅੱਗੇ ਹੀ ਰੱਖ ਲੈਣੀ ਆ।
ਭੁੱਲਰ ਦਾ ਰੁਜ਼ਗਾਰ, ਓਏ ਭੁੱਲਰ ਦਾ ਰੁਜ਼ਗਾਰ ਪਿਆ ਇਹਦੇ।
ਓਏ ਆਹ ਤਾਂ ਡੱਬੇ ਨਾ ਡਿੱਗ ਪਏ ਆ, ਫੜ ਲਓ। ਕਈ ਵਾਰੀ ਕੋਈ ਚੀਜ਼ ਵਾਪਸ ਕਰਨੀ ਪੈਂਦੀ ਹੁੰਦੀ ਆ।
ਕੋਈ ਨਾ ਓਏ, ਆ ਭੁੱਲਰ ਦਾ ਰੁਜ਼ਗਾਰ,
ਰੁਜ਼ਗਾਰ ਸਹੀ ਗੱਲ ਆ ਭਰਾਵਾ, ਮੇਰਾ ਤਾਂ ਇਹੀ ਰੁਜ਼ਗਾਰ ਆ ਯਾਰ।
ਇਹਦੇ ਕਰਕੇ ਗੱਡੀਆਂ 'ਚ ਆਪਾਂ ਫਿਰਦੇ ਆ ਪਿੰਡੂ ਅੱਜ ਨਾਲ ਇਹਦੇ।
ਇਹਦੇ ਕਰਕੇ ਨਹੀਂ ਯਾਰ, ਮੈਂ ਤਾਂ ਨਾ ਬੌਸ ਦਾ ਧੰਨਵਾਦ ਕਰਦਾ, ਅਸੀਂ ਬੌਸ ਕਰਕੇ ਫਿਰਦੇ ਆ।
ਨਹੀਂ ਉਹ ਤਾਂ ਚੱਲ ਬੌਸ ਨੇ ਆਪਾਂ ਨੂੰ ਕੰਮ ਦਿੱਤਾ ਤਾਂ ਆਪਾਂ ਨੂੰ ਰੁਜ਼ਗਾਰ ਮਿਲਿਆ।
ਬੌਸ ਨਾ ਸਾਡੇ ਬੌਸ ਦੀ ਲੰਮੀ ਉਮਰ ਕਰੇ, ਕਰਮਾਂ ਵਾਲਾ ਸਾਡਾ ਬੌਸ। ਉਹਦੇ ਸਿਰ ਤੇ ਨਾ ਅਸੀਂ ਕੈਨੇਡਾ ਦੇ ਵਿੱਚ ਨਜ਼ਾਰੇ ਲੈਂਦੇ ਆ ਆਪਦੇ ਬੌਸ ਦੇ ਸਿਰ ਤੇ, ਸਰਦਾਰ ਜਸਵਿੰਦਰ ਸਿੰਘ ਸਹੋਤੇ ਦੇ ਸਿਰ ਤੇ।
ਇਹ ਤੂੰ ਵੀ ਭੈਣ ਚੋਦ।
ਬਾਕੀ costco ਤੋਂ ਅਸੀਂ ਸੌਦਾ ਪੱਤਾ ਖਰੀਦ ਲਿਆ ਤੇ ਹੁਣ ਕੌਫੀ ਹੋ ਜੇ ਇੱਕ ਇੱਕ ਕੱਪ ਹੈ, ਕੌਫੀ ਇੱਕ ਇੱਕ ਕੱਪ ਲੈ ਕੇ ਤੇ ਫਿਰ ਚੱਲੀਏ ਘਰਾਂ ਨੂੰ।
ਹਾਂਜੀ ਹਾਂਜੀ ਹਾਂਜੀ, ਤੁਸੀਂ ਕਰੋ ਹੁਕਮ, ਕਿੱਥੇ ਚੱਲੀਏ ਉੱਥੇ ਚੱਲਦੇ ਆ।
ਤੇ ਫਿਰ ਘਰਾਂ ਨੂੰ ਚੱਲ।
ਅੱਛਾ
ਇੱਥੋਂ ਮੈਂ ਪਰਸੋਂ ਨਿਬੇੜਤਾ ਸੀ।
ਉਹ ਚਲੋ ਵਧੀਆ ਵਾ।
ਹਾਂ ਤੇ ਹੁਣ ਆਪਾਂ ਐਂ ਕਰਦੇ ਹਾਂ, ਪੰਜਾਬੀਆਂ ਦਾ ਫੇਵਰੇਟ ਢਾਬਾ ਟਿਮ ਹੋਰਟਨ ਹੀ ਸਹੀ ਆ ਹਨਾ,
ਬਿਲਕੁਲ ਜੀ, ਚਲੋ ਟਿਮ ਹੋਟਨ, ਟਿਮ ਹੋਟਨ ਜੀ, ਟਿਮ ਹੋਟਨ।
ਕੀ ਕਹਿੰਦੇ? ਹਾਂ ਟਿਮ ਹੋਰਟਨ ਤੋਂ ਤੁਸੀਂ ਫਰੈਂਚ ਵਨੀਲਾ ਪੀਣੀ ਮੈਨੂੰ ਪਤਾ, ਤੇ ਮੈਂ ਡਬਲ ਡਬਲ।
ਮੈਂ ਨਹੀਂ ਯਾਰ, ਮੈਂ ਠੰਡੀ ਕਾਫੀ ਪੀਊਂਗਾ।
ਹਾਂਜੀ, ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਅਸੀਂ ਕਰਨੀ ਆ ਵਲੌਗ ਦੀ ਸਮਾਪਤੀ, ਪਹੁੰਚਣ ਲੱਗੇ ਆ ਘਰੇ। ਕੱਲ੍ਹ ਨੂੰ ਜਾਣਾ ਸੀ ਕੰਮਾਂ ਕਾਰਾਂ ਤੇ। ਤੇ ਆਹ ਸੀਗੀ ਏਡੀ ਕੁ ਸਾਡੀ ਗਰੋਸਰੀ ਦੀ ਸ਼ਾਪਿੰਗ। ਤੇ ਸੋ ਹੁਣ ਕਰਦੇ ਹਾਂ ਵਲੌਗ ਦੀ ਸਮਾਪਤੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਿਓ।